ਹਾਏ ਹਾਏ, ਮੈਂ ਤੈਨੂੰ ਚੈਨ ਨਹੀਂ ਆਉਂਦਾ ਹੈ? ਮੁੰਡੇ ਨੂੰ ਸੱਟ ਲਾ ਦੇਣ ਲੱਗਾ ਤੂੰ।
ਕੀ ਗੱਲ ਹੋਈ ਆ? ਕਿਹਨੇ ਮਾਰਿਆ ਮੇਰੇ ਪੁੱਤ ਨੂੰ?
ਬੀਬੀ ਨੇ ਮਾਰਿਆ, ਬੀਬੀ ਨੇ ਮਾਰਿਆ।
ਹੈ? ਹਾਂ ਹਾਏ, ਕਿਉਂ? ਮੰਮੀ, ਆਹ ਕੀ ਗੱਲ ਹੋਈ? ਬੱਚੇ ਖੇਡਣ ਡਏ ਆ
ਇਹਨੂੰ ਸੁੱਟ ਦਿੱਤਾ ਉੱਥੇ, ਸੱਟ ਲਾ ਦੇਣ ਲੱਗਾ ਸੀ। ਤੇ ਇਹ ਤੇ ਮੈਂ ਦਵਿੰਦਰ ਜ਼ੋਰ ਨਾਲ ਨਹੀਂ ਮਾਰੀ, ਮੈਂ ਏਦਾਂ ਕੀਤਾ।
ਤੇ ਨਿਆਣੇ
ਉਹ ਗੱਲ ਹੀ ਹੋਈ ਨਾ ਜਿਹੜੀ ਮੈਂ ਗੱਲੋਂ ਡਰਦੀ, ਉਹ ਹੋਣ ਡਿਆ।
ਤੇ ਕਿਉਂ ਮ- ਮੰਮੀ, ਅਸੀਂ ਤੇ ਮੁੰਡੇ ਨੂੰ ਕਦੀ ਫਿੜਕ ਵੀ ਨਹੀਂ ਪਾਈ, ਕਦੀ ਪੋਲੀ ਜੀ ਵੀ ਨਹੀਂ ਲਾਈ, ਤੁਸੀਂ ਉਹ ਗੱਲ ਮੁੰਡਾ ਰਵਾ ਕੇ ਰੱਖ ਦਿੱਤਾ ਵਾ।
ਲਿਆਉਣ ਤੋਂ ਪਹਿਲਾਂ ਮੈਂ ਤੈਨੂੰ ਕੀ ਸਮਝਾਇਆ ਸੀ ਵੀ ਇੱਥੇ ਉਹ ਕੋ ਹੋਣਾ, ਕੰਜਰਖਾਨਾ ਰਿਹਾ ਕਰਨਾ ਹੀ ਨਿਆਣਿਆਂ ਤੋਂ।
ਚੁੱਪ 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 ਚੁੱਪ, ਹੱਦ ਹੋ ਗਈ ਤੁਹਾਡੇ ਵਾਲੀ, ਤੁਸੀਂ ਚੁੱਕ ਕੇ ਚਪੇੜ ਮੁੰਡੇ ਤੇ ਮਾਰਤੀ ਆ।
ਮਾੜੀ ਜਿਹੀ ਟੋਕੀ ਲਾਈ ਤੇ ਗੱਜਣ ਡਿਆ ਪਈ ਆਣ ਕੇ ਆ ਲੈਂਦੇ ਜੋਬਨ ਨੂੰ, ਉਹਦੀ ਦਿੰਨੀ ਜਰਾ ਕਰ ਮਾਰ।
ਹਾਂ ਤੇ ਕੋਈ ਨਹੀਂ, ਆ ਲੈਣ ਦੋ। ਆਹ ਥੋੜੀ ਗੱਲ ਆ ਵੀ ਤੁਸੀਂ ਮੁੰਡੇ ਨੂੰ ਭੋਰਾ ਭਰ ਮੁੰਡਾ ਤੇ ਉਹਦੇ ਚਪੇੜ ਮਾਰਤੀ।
ਮੈਂ ਤੇ ਜੋਬਨ ਨੂੰ ਵੀਹ ਵਾਰੀ ਸਮਝਾਇਆ ਵੀ ਮਾੜੀ ਜਿਹੀ ਇਹਨੂੰ ਲੱਗੀ ਨਾ ਤੇ ਇਹਨੇ ਨੱਠ ਕੇ ਆਇਆ ਕਰਨਾ ਇਹਨੂੰ।
ਜਦੋਂ ਨਿਆਣੇ ਚੁੱਪ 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 ਕਰ ਜਾ।
ਉਹ ਗੱਲ ਤੂੰ ਕਰਨ ਕਰਨ ਡਿਆ ਪਈ ਕਰਨ ਮੇਰੇ ਨਾਲ।
ਮੇਰੀ ਗੱਲ ਸੁਣੋ, ਨਿਆਣੇ ਖੇਡਣ ਡਏ ਆ, ਉਹਨਾਂ ਲੜਨਾ ਵੀ ਆ, ਘੁਲਣਾ ਵੀ ਆ। ਉਹ ਗੱਲ ਮੰਮੀ ਨੇ ਉਹਨੂੰ ਨੇ ਉਹਦੇ ਨਹੀਂ ਲਾਈ ਪੋਲੀ ਜੀ, ਇਹਨੂੰ ਲਾਤਾ। ਜੇ ਉਹਨੇ ਉਹਦੀ ਵੀ ਕਸੂਰ ਹੀ, ਚੱਲ ਉਹਨੂੰ ਵੀ ਲਾ ਦਿੰਦੇ, ਨਿਆਣੇ ਨੂੰ ਹੋ ਜਾਂਦਾ ਵੀ ਚੱਲ ਉਹਨੂੰ ਵੀ ਮਾਰਿਆ ਵਾ।
ਤੈਨੂੰ ਪਤਾ ਵੀ ਉਹਦੇ ਲਾਈ ਨਹੀਂ, ਉਹਦੇ ਵੀ ਲਾਈ ਮੈਂ ਲਾ ਕੇ ਤੇ ਫੇਰ ਚੁੱਕੀ ਆ ਤੇ ਇਹਨੂੰ ਲਾ ਕੇ ਮੈਂ ਮਾੜੀ ਜਿਹੀ ਏਦਾਂ ਕਰਕੇ ਤੇ ਉਧਰ ਭਜਾਤਾ।
ਮੈਨੂੰ ਤੇ ਪਤਾ ਨੀ ਲੱਗਾ ਉਹਦੇ ਲਾਈ, ਮੈਂ ਵੇਖਣ ਡਈ ਹਾਂ ਅੰਦਰੋਂ, ਅੰਦਰੋਂ ਵੇਖਣ ਹੀ ਡਈ ਹਾਂ। ਆਪਣੇ ਪਰਾਏ ਚ ਇੱਥੋਂ ਪਤਾ ਲੱਗ ਜਾਂਦਾ ਵਾ।
ਉਹ ਵੱਡਾ ਤੇ ਤੈਨੂੰ ਸੁੱਟ ਦਿੰਦਾ ਵਾ, ਤੈਨੂੰ ਸੱਟ ਲਾ ਦੂਗਾ।
ਇਹਨੂੰ ਬੜੇ ਗੋਦੀ 'ਚ ਲੈ ਕੇ ਬੈਠੇ, ਕੀ ਗੱਲ ਵਾ? ਠੀਕ ਵਾ?
ਨੀ ਆ ਰੋਣ ਡਿਆ ਸੀ ਉਹ ਦਵਿੰਦਰ ਦਾ ਭਤੀਜਾ ਨਹੀਂ ਆਇਆ?
ਲੈਣ ਤਾ ਵਾ।
ਆਹ ਤੇ ਉਹਨੇ ਖੇਡਦੇ ਖੇਡਦੇ ਨੇ ਇਹਨੂੰ ਸੁੱਟ ਦਿੱਤਾ ਤੇ ਇਹਨੂੰ ਵੀ ਮੈਂ ਟੋਕੀ ਮਾਰ ਕੇ ਲਿਆਈ ਆ ਤੇ ਉਹਨੂੰ ਮਾੜੀ ਜਿਹੀ ਲਾਤੀ ਤੇ ਉਹ ਰੋਂਦਾ ਨੱਠ ਗਿਆ ਉਹਦੇ ਕੋਲ, ਭੂਆ ਮੈਨੂੰ ਏਦਾਂ ਹੋ ਗਿਆ, ਭੂਆ ਮੈਨੂੰ ਏਦਾਂ ਹੋ ਗਿਆ।
ਹੂੰ ਅੱਛਾ, ਹੋਰ
ਮੈਂ ਆਂਦੀ ਵੀ ਹੁੰਦੀ ਸੀ, ਮੈਂ ਕਿਹਾ ਦਵਿੰਦਰ ਇੱਥੇ ਲਿਆਈ ਨਾ, ਇੱਥੇ ਬੜਾ ਕੁ ਹੋਣਾ ਈ ਓ। ਮਾੜਾ ਜਿਹਾ ਮੈਂ ਉਹਨੂੰ ਏਦਾਂ ਵੀ ਕਰਤਾ, ਤੂੰ ਤਾਂ ਵੀ ਨੱਠਿਆ ਕਰਨਾ ਲੜਨ। ਉਹ ਹੁਣ ਸਵੇਰ ਦਾ ਜੋਬਨ ਪਤਾ ਨੀ ਕਿੱਥੇ ਗਿਆ, ਉਹਨੂੰ ਆ ਲੈਂਦੇ ਜਰਾ।
ਕਰਨਾ ਉਹਦਾ ਨਾ।
ਹੁਣ ਆਵੇ ਕਿਸੇ ਨੂੰ ਦੱਸਾਂ ਪਿਆ ਵੇਲਾ ਉਹ ਕੋ ਹੋਣ ਡਿਆ ਪਿਆ ਨਾ, ਆਂਦਾ ਤਾਂ ਨਹੀਂ ਮਾਤਾ ਇੱਥੇ ਕੁਛ ਨਹੀਂ ਹੋਣਾ, ਕੁਛ ਨਹੀਂ ਹੋਣਾ, ਤੇ ਆ ਡਹਿ ਵੀ ਪਏ ਪਵਾੜੇ ਪੈਣ।
ਚੱਲ ਕੋਈ ਨੀ, ਜਰ ਵੀ ਲਿਆ ਕਰ ਥੋੜਾ ਬਹੁਤਾ। ਨਿਆਣੇ ਏਦਾਂ ਕਰਦੇ ਹੁੰਦੇ, ਨਿਆਣਾ ਤਾਂ ਸਿਰ ਪਾੜਦੇ ਹੁਣ ਤੂੰ।
ਮੈਂ ਤਾਂ ਉਹਨੂੰ ਮੁੰਡੇ ਨੂੰ ਉਹਨੂੰ ਵੀ ਮਾੜੀ ਜਿਹੀ ਏਦਾਂ ਹੀ ਕੀਤਾ ਕਿ ਬਿੰਦ ਪਾ ਲੈਣ ਨੂੰ ਲਾਈ ਤੇ ਉਹਨੂੰ ਮੈਂ ਮੁੰਡੇ ਨੂੰ ਉਹਦੇ ਭਤੀਜੇ ਨੂੰ ਏਦਾਂ ਕੀਤਾ, ਮੈਂ ਕਿਹਾ ਜਾ ਤੂੰ ਵੀ ਉਹਨੂੰ ਛੱਟ ਲਾ ਦੇ ਉਹ ਨੱਠ ਕੇ ਰੋਂਦਾ ਰੋਂਦਾ ਉਹਦੇ ਗਲ ਲੱਗ ਗਿਆ।
ਹੂੰ ਉਹਦਾ ਵੀ ਦਿਮਾਗ ਜਿਹੜਾ ਆਪਣਾ ਨਹੀਂ ਆ ਵੀ ਨਿਆਣੇ ਏਦਾਂ ਕਰਦੇ ਹੁੰਦੇ, ਹੁਣ ਤੁਸੀਂ ਇੱਕ ਦੂਜੇ ਨੂੰ ਤੁਸੀਂ ਘੋਲ ਕਰਨੇ ਆ।
ਆਹੋ, ਮੈਨੂੰ ਤਾਂ ਜ਼ਿਆਦਾ ਇਹਦਾ ਤਮਾਸ਼ਾ ਲੱਗਾ ਕਰਨਾ ਹੁਣ ਇੱਥੇ ਤਾਂ ਪੈ ਕੇ ਸਿਆਪਿਆਂ 'ਚ ਹੀ।
ਏਦਾਂ ਹੀ ਲੱਗਦਾ ਤਮਾਸ਼ਾ ਲੱਗਿਆ ਕਰਨਾ। ਮੈਂ ਤੇ ਤੈਨੂੰ ਪਹਿਲਾਂ ਸਮਝਾਈ ਜਾਣ ਡਈ ਆ।
ਹਾਂ ਹਾਂ ਵੀ ਇਹੋ ਕੋ ਹੋਣਾ ਵਾ।
ਚੱਲ ਤੂੰ ਨਾ ਟੈਨਸ਼ਨ ਲੈ, ਨਿਆਣਿਆਂ ਤੋਂ ਤੂੰ ਸਿਆਣੀ ਬਣ ਜਾ ਹੁਣ।
ਇੱਥੇ ਤੂੰ ਤਾਂ ਵੇਖਿਆ ਨੀ ਕਿੰਨਾ ਬੋਲ ਕੇ ਗਈ।
ਮੈਨੂੰ ਪਹਿਲਾਂ ਸੱਦ ਲੈਂਦੀ, ਮੈਂ ਵੀ ਇਹਨੂੰ ਪੁੱਛ ਲੈਂਦੀ ਵੀ ਕਿਉਂ ਡਈ ਇੰਨਾ ਬੋਲਣ ਤੂੰ। ਆਵਾਜ਼ ਮਾਰ ਹਾਂ, ਕਿੱਥੇ ਆ?
ਕੋਈ ਨੀ ਹੁਣ ਜਾ ਮਾਰ ਲਾ, ਮੈਂ ਨੀ ਉਹਨੂੰ ਮਾਰਨੀ ਆਵਾਜ਼ ਵੂਜ, ਮਾਰ ਲਾ ਜਾ ਕੇ।
ਕਿਆ ਏਦਾਂ ਤੂੰ ਹੀ ਨਾੜੀਆਂ ਕਰਿਆ ਕਰ।
ਕੱਖ ਨਹੀਂ ਹਾਲ ਮੈਂ ਲਿਆਉਣੀ ਆਵਾਜ਼ ਮਾਰ ਕੇ ਉਹਨੂੰ।
ਚੁੱਪ ਕਰ ਜਾ, ਚੁੱਪ ਚੁੱਪ, ਮੇਰੇ ਪੁੱਤ ਨੇ ਰੋਣਾ ਨੀ, ਮੇਰੇ ਆਖੇ ਲੱਗਣਾ ਕਿ। ਚੱਲ ਚੁੱਪ ਕਰ, ਚੀਜ਼ੀ ਲੈ ਕੇ ਦਊਂ ਚਾਕਲੇਟ। ਚੁੱਪ ਕਰ ਜਾ, ਚੁੱਪ ਚੁੱਪ ਚੁੱਪ। ਬਸ ਬਸ ਫਿਰ ਮੇਰਾ ਸੋਹਣਾ ਪੁੱਤ ਨੀ, ਫੁੱਫੂ ਨੂੰ ਦੱਸਾਂਗੇ ਆਪਾਂ, ਚੰਗਾ। ਚੱਲ ਚੁੱਪ। ਬਸ ਪੁੱਤਰਾ ਬਸ, ਫਿਰ ਏਦਾਂ ਨੀ ਕਰੀਦਾ। ਦਾਦੀ ਵੀ ਤੇ ਮਾਰ ਹੀ ਲੈਂਦੀ ਹੁੰਦੀ ਘਰ, ਏਦਾਂ ਥੋੜੀ ਕਰੀਦਾ ਵਾ। ਚੁੱਪ ਕਰ ਜਾ ਮੇਰਾ ਸੋਹਣਾ ਪੁੱਤ। ਪੁੱਤ ਨਿੱਕਾ ਵੀਰ ਆ ਤੇਰਾ, ਨਿੱਕਾ ਵੀਰ ਆ ਨਾ, ਹਨਾ? ਜਦੋਂ ਤੁਸੀਂ ਏਦਾਂ ਭੱਜਦੇ ਜੇ ਨਾ, ਤੂੰ ਧਿਆਨ ਰੱਖਿਆ ਕਰ ਕਿਤੇ ਉਹ ਡਿੱਗ ਨਾ ਜਾਵੇ। ਜਦੋਂ ਇੱਕ ਦੂਜੇ ਨਾਲ ਖੇਡਣਾ ਤੇ ਛੱਟ ਵੀ ਤੇ ਲੱਗ ਹੀ ਜਾਂਦੀ ਆ, ਤੇ ਫਿਰ ਦਾਦੀ ਨੇ ਮਾਰਦੀ ਹੋਣੀ ਆ, ਤੇ ਗੁੱਸਾ ਨਹੀਂ ਕਰਨਾ ਮੇਰੇ ਪੁੱਤ ਨੇ। ਚੁੱਪ ਕਰ ਜਾ ਸੋਹਣੇ ਪੁੱਤ। ਉਹ ਵੀਰ ਨਿੱਕਾ, ਉਹਦਾ ਧਿਆਨ ਰੱਖਿਆ ਕਰ। ਰਾਜਵੀਰ ਜਿਹੜਾ ਨਾ ਹੈ ਸਤਾਨ ਆ ਉਹਦਾ, ਉਹਦੇ ਨਾਲ ਨਾ ਏਦਾਂ ਜਦੋਂ ਖੇਡਦਾ ਹੁੰਦਾ ਵਾ ਨਾ, ਤੇ ਵੇਖਿਆ ਕਰ ਵੀ ਕਿਤੇ ਡਿੱਗ ਡੁੱਗ ਨਾ ਜਾਵੇ, ਚੰਗਾ? ਚੁੱਪ ਕਰ ਮੇਰੇ ਲੱਡੂ ਪੁੱਤ ਸੋਹਣਾ। ਉਹ ਨਿੱਕਾ ਵੀਰ ਆ, ਤੇ ਰਲ ਕੇ ਖੇਡਿਆ ਕਰੋ ਦੋਵੇਂ। ਹੋਰ ਦੋਵੇਂ ਨਾਲ ਤਾਂ ਤੁਸੀਂ ਖੇਡਣਾ ਹੁੰਦਾ ਇੱਕੋ ਜਿਹੀ ਘੋ ਖਿਚੜੀ ਫੇਰ।
ਹਾਂ, ਕੀ ਹੋਇਆ?
ਆਂਟੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ
ਹੋਣਾ ਹੋਣਾ ਕੀ ਆ ਆਂਟੀ, ਤੇਰੇ ਕੋਲ ਕਿਹੜਾ ਲਕਾ ਵਾ?
ਚੁੱਪ ਚੁੱਪ।
ਵੇਖ ਮੁੰਡੇ ਆਏ ਨੂੰ ਹਲੇ ਦੋ ਦਿਨ ਹੋਏ ਈ ਓ, ਤੇ ਮੈਂ ਤੇ ਮਹਾ ਇਹਦਾ ਜੀ ਲਾਉਣ ਡਈ ਲੋਲੋ ਪੁੱਪ ਕਰਕੇ ਆਹ ਦੇ ਦੇ ਆਹ ਕਰਦੇ। ਤਾਂ ਮੇਰੀ ਜਿਹੜੀ ਸੱਸ ਵਾ, ਵੇਖ ਲੈ ਇਹਦੇ ਲੱਛਣ, ਜਦੋਂ ਨਿਆਣੇ ਲੜਦੇ ਆ ਘੁਲਦੇ ਆ ਤੇ ਸੱਟ ਆਪਸ ਵਿੱਚ ਡਿੱਗ ਵੀ ਪੈਂਦੇ ਹੀ ਆ ਨਿਆਣਿਆਂ, ਫੇਰ ਰਲ ਕੇ ਲੜ ਕੇ ਘੋ ਕੇ ਘਿਓ ਖਿਚੜੀ ਹੋ ਜਾਣਾ। ਇਹਨੇ ਥਾੜ ਦੇਣੀ ਮੁੰਡੇ ਦੇ ਚਪੇੜ ਮਾਰੀ, ਮੁੰਡੇ ਦਾ ਬਹੁਤ
ਚਪੇੜ ਮਾਰਤੀ ਆ? ਹਾਏ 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 ਨੀ ਟੋਲ ਪੁੱਤ, ਚੁੱਪ। ਨਹੀਂ ਇਹਨੇ ਤੇ ਕਦੀ ਗਲੀ ਗਵਾਂਢ ਦੀ ਲਾ ਕੇ ਖਾਧੀ, ਗਲੀ ਗਵਾਂਢ ਦੇ ਨਿਆਣਿਆਂ ਨੂੰ ਚਪੇੜਾ ਮਾਰ ਮਾਰ ਗਾਂਹ ਕਰ ਦਿੰਦੀ ਹੁੰਦੀ ਆਪਣੇ ਨੂੰ ਆ ਤੇਰੇ ਲੁ ਕਲੇਜੇ ਨੂੰ ਗਾਂਹ ਕਰਦੀ ਹੁੰਦੀ ਆ। ਇਹ ਤਾਂ ਇਦਾਂ ਦੀ, ਤੂੰ ਪਤਾ ਨਹੀਂ ਦਿਨ ਕਿੱਦਾਂ ਕੱਢਣ ਡਈ ਆ। ਇਹ ਤਾਂ ਕਦੇ ਆਲੂ ਵਾਂਗ ਉਬਲੀ ਰਹਿੰਦੀ ਆ।
ਕੀ ਕੀ ਕਰਾਂ ਮੈਂ ਜਦੋਂ ਕਿਤੇ, ਆਹੋ ਆਹ ਤੇ ਮੈਂ ਨੀ ਬੜਾ ਵਧੀਆ ਕੀਤਾ ਈ।
ਆਹ ਤੇ ਕਿਤੇ ਸਹੀ ਸਮਾਈ ਮੈਂ ਆ ਜਾਨੀ ਆ।
ਮੁੰਡਾ ਕਿਤੇ ਰੋਟੀ ਖਾਣ ਜਦੋਂ ਬਹਿ ਜਾਂਦਾ ਵਾ ਨਾ, ਤੇ ਡੇਲੀਆਂ ਕੱਢਦੀ ਓ ਹੈਂ।
ਆਹੋ, ਐ ਵੇਂਦੀ ਹੋਣੀ ਕਿਤੇ।
ਤੇ ਰਾਤੀ ਦੁੱਧ ਮੁੰਡੇ ਨੂੰ ਦੇਣ ਲੱਗੀ ਮੈਂ, ਮੈਂ ਕਿਹਾ ਚੱਲ ਗਰਮ ਕੀਤਾ ਵਾ, ਤੇ ਗਲਾਸ ਭਰ ਕੇ ਸਾਈਡ ਤੇ ਕੱਢਿਆ, ਤੇ ਮੈਂ ਕਿਹਾ ਮੰਮੀ ਗੌਰਵ ਦਾ ਦੁੱਧ, ਤੇ ਕਹਿੰਦੀ ਮੈਂ ਤੇ ਸਾਰੇ ਦਾ ਦਹੀਂ ਜਮਾਤਾ ਵਾ।
ਹੂੰ।
ਦੱਸ ਵੇਖ ਆਂਟੀ, ਤੈਨੂੰ ਵੀ ਪਤਾ ਹੀ ਆ, ਦਹੀਂ ਜਮਾਤਾ ਤੂੰ, ਤੇ ਜੇ ਤੂੰ ਰਾਜਵੀਰ ਲਈ ਕੱਢਿਆ ਤੇ ਇਹਦੇ ਲਈ ਵੀ ਕੱਢ ਲੈ। ਹੈਂ ਵੇਖ ਮਾਂ, ਹੈਂ ਤੂੰ ਬਾ ਤੋੜ ਕੇ ਲਿਆਂਦਾ ਜਿਗਰ ਦਾ ਟੋਟਾ।
ਹਾਏ ਹਾਏ, ਨੀ ਭੋਆ ਭਰ ਕਿਤੇ ਨੀ ਕਿਤੇ ਤੂੰਬਾ ਤੋੜ ਕੇ ਲਿਆਂਦਾ ਤੂੰ ਹੈਂ।
ਅਗਲੀ ਇਹੋ ਕੁਛ ਸੋਚਦੀ ਸੀ ਤੇ ਤਾਂ ਨਹੀਂ ਉਹ ਮੇਰੇ ਨਾਲ ਘੱਲਦੀ ਹੈਂ। ਤੇ ਪਰ ਇਹਨੂੰ ਥੋੜੀ ਬਹੁਤੀ ਮੇਰੀ ਸੱਸ ਨੂੰ ਚਾਹੀਦੀ ਆ ਹੈਂ।
ਨੀ ਤੇਰੇ ਪੇਕੇ ਜਿਹੜੇ ਸਿਆਣੇ ਸੀ, ਮੈਨੂੰ ਲੱਗਦਾ ਇਹਦੀ ਸਮਝ ਸਮਝ ਗਏ ਹੋਣੇ ਆ।
ਫੇਰ ਵੀ ਫੇਰ ਵੀ ਮੈਂ ਜੀ ਜੀ ਮੰਮੀ ਜੀ ਮੰਮੀ ਜੀ ਕਰਦੀ ਰਹਿੰਦੀ ਵੀ ਚੱਲ ਇਹਦਾ ਵਕਤ ਕੱਢਿਆ ਜਾਵੇ, ਇਹ ਪੜ੍ਹ ਲਿਖ ਜਾਵੇ ਸੋਹਣਾ, ਤੇ ਮੈਂ ਨੀਵੀਂ ਹੋ ਜਾਊਂਗੀ, ਹੋਰ ਕੁਛ ਨਹੀਂ ਮੈਨੂੰ ਚਾਹੀਦਾ।
ਨੀਵੀਂ ਨੂਵੀਂ ਹੋਣ ਦੀ ਨੀ ਕੋਈ ਲੋੜ, ਤਗੜੀ ਹੋ ਕੇ ਰਹੋ, ਫੇਰ ਇਹਨੇ ਪੜਨਾ ਹੀ। ਜੇ ਨੀਵੀਂ ਹੋ ਗਈ ਨਾ ਤੇ ਫਿਰ ਪੱਠੇ ਪਵਾਉਣੇ ਹੀ ਉਹਨੇ।
ਪਰ
ਤੈਨੂੰ ਮੈਂ ਦੱਸ ਦਿੰਦੀ ਹੁੰਦਾ, ਮੈਂ ਕਹਿੰਦੀ ਤਾਂ ਨਹੀਂ ਹੈਗੀ।
ਪਰ ਫੇਰ ਮੈਂ ਹਾਂ ਓਦਾਂ ਮੈਂ ਆਂਦੀ ਜੋਬ ਆ ਮੈਨੂੰ ਚੱਲ ਆ ਤੇ
ਹਾਂ, ਤੈਨੂੰ ਮੈਂ ਸਮਝਾ ਦਿੰਦੀ ਇਹ ਗੱਲ, ਪਰ ਮੈਂ ਕਦੀ ਨਹੀਂ ਉਹ ਕਿਸੇ ਨੂੰ ਸਮਝਾਇਆ, ਤੇ ਪਰ ਤੂੰ ਮਰਜ਼ੀ ਆਪਣੀ ਕਰ ਲਈ, ਚੰਗਾ ਵੇਖ ਲਈ।
ਕੀ ਕਰਾਂ ਆਂਟੀ। ਹੈਂ
ਉਹ ਤੇ ਤੂੰ ਨਾ ਰੋ ਮੇਰੇ ਪੁੱਤ, ਉਹ ਦਾਦੀ ਏਦਾਂ ਹੀ ਕਰਦੀਆਂ ਹੁੰਦੀਆਂ, ਉੱਥੇ ਵੀ ਤੇ ਦਾਦੀ ਮਾਰਦੀ ਨਾ, ਕੋਈ ਨਹੀਂ
ਵੇ ਸਿਆਣੇ ਸਿਆਣੇ ਕਹਿੰਦੇ ਹੁੰਦੇ ਆ, ਰੱਬਾ ਗਰੀਬੀ ਨਾ ਕਿਸੇ ਨੂੰ ਦਈ, ਜੇ ਦਿੱਤੀ ਆ ਚੱਲ ਮੈਂ ਪੂਰਾ ਭਰ ਡਈ ਹੈ ਨਾ ਪਾਲਣ, ਵੀ ਚਲੋ ਇਹ ਵੀ ਪੜ੍ਹ ਲਿਖ ਕੇ ਕੁਛ ਬਣ ਜੂਗਾ, ਮੇਰੇ ਪੇਕਿਆਂ ਦੀ ਗਰੀਬੀ ਕੱਢੀ ਜਾਊਗੀ। ਭੈਣਾਂ ਹੀ ਸਾਥ ਦਿੰਦੀਆਂ ਹੁੰਦੀਆਂ ਭਰਾਵਾਂ ਦਾ।
ਦਿੰਦੀਆਂ ਦਿੰਦੀਆਂ।
ਵੇ ਆਂਟੀ, ਇਹਨਾਂ ਦੇ ਭਾਅ ਦਾ ਵਾਧੂ ਹੋਊਗਾ ਤੇ ਕਿਤੇ ਮੇਰੇ ਭਰਾ ਭਰਜਾਈ ਦਿੰਦੇ ਸੀ, ਕਿਤੇ ਤਰਲਿਆਂ ਨਾਲ ਮੈਂ ਲਿਆਂਦਾ, ਉਹ ਬੋਸਾ ਏ ਮੇਰੀ ਭਰਜਾਈ ਰੋਵੇ, ਕਿਤੇ ਵੇਖੀ ਨਹੀਂ ਜਾਂਦੀ। ਉਹਨਾਂ ਜਿਗਰ ਦਾ ਤੂੰਬਾ ਤੋੜ ਕੇ ਤੇ ਮੈਨੂੰ ਦੇ ਦਿੱਤਾ ਹੈ। ਇਹ ਇਹਦਾ ਇਰਾਦਾ ਵੀ ਇਹਨਾਂ ਦਾ ਵਾਧੂ ਹੀ ਆ, ਵਾਧੂ ਘਾਟੂ ਹੀ ਆ ਤੇ ਇੱਥੇ ਲੈ ਆਈ ਆ। ਮੈਨੂੰ ਪਤਾ ਵਾ, ਬੱਸ 'ਚ ਮੈਂ ਕਿਤੇ ਉੱਭੋ ਸਾਏ ਰੋਂਦੀ ਆਈ ਮੁੰਡੇ ਨੂੰ ਲੈ ਕੇ ਤੇ ਨਾਲੇ ਨਾਲ ਲਾਇਆ। ਕੀ ਕਰਾਂ, ਸਭ ਕੁਛ ਇਹੋ ਕੁਛ ਹੀ ਆ ਸਾਡਾ ਵੀ, ਮੇਰੇ ਕਿਹੜੇ ਭਤੀਏ ਕਿਤੇ ਬਾਰਾਂ ਵਾ।
ਨਹੀਂ ਨਹੀਂ ਤੇਰੀਆਂ ਗੱਲਾਂ ਸੁਣ ਸੁਣ ਕੇ ਨਾ ਮੇਰਾ ਕਲੇਜਾ ਮੂੰਹ ਨੂੰ ਆਉਣ ਡਿਆ ਵਾ। ਨੀ ਕੀ ਪੋਹਾ ਭਰ ਦੇ ਕਿਤੇ ਹੱਥ ਟੁੱਟ ਜਾਣੇ ਇਹੋ ਜੀ ਤੇ ਕਿਤੇ ਉੱਲੂ ਵਾਂਗੂ ਬਲੀ ਪਈ ਫਿਰਨ ਡਈ ਆ। ਨਹੀਂ ਮੇਰੀ ਗੱਲ ਸੁਣ, ਵੇਖ ਲਾ ਮੇਰੀ ਨਹੁੰ ਆ, ਉਹਦੇ ਰਿਸ਼ਤੇ ਆਉਣ ਹੱਥਾਂ ਤੇ ਚੁੱਕ ਲੈਨੀ ਆ, ਕੋਈ ਨਹੀਂ ਕਿਤੇ ਇਦਾਂ ਦੀ ਗੱਲ ਨਹੀਂ। ਰਿਸ਼ਤੇਦਾਰ ਤੇ ਹੁੰਦੇ ਫੁੱਲਾਂ ਦੀ ਬਾਸ ਨਾ, ਤੈਨੂੰ ਮੈਂ ਸਿੱਧੀ ਗੱਲ ਦੱਸਾਂ, ਪਰ ਤੂੰ ਡਰ ਕੇ ਨਾ ਰਹੀ, ਤੈਨੂੰ ਮੇਰੀ ਦੱਸ ਦਿੰਨੀ ਇੱਕ ਗੱਲ।
ਜੇ ਕੋਈ
ਤੇ ਮੁੰਡੇ ਨੂੰ ਜਿਹੜਾ ਨਾ ਹੁਣ ਚੰਗੇ ਸਕੂਲ ਪਾ ਤੇ ਖਰਚਾ ਕਰ ਤੇ ਖਾਣ ਪੀਣ ਨੂੰ ਲਿਆ ਕੇ ਦਿਆ ਕਰ, ਚੰਗਾ?
ਛੇਤੀ ਛੇਤੀ ਗੇੜਾ ਮਾਰਿਆ ਕਰੋ ਹੁਣ ਤੁਸੀਂ ਵੀ।
ਨਹੀਂ ਗੇੜਾ ਕੇ ਮਾਰੇ, ਤੈਨੂੰ ਮੈਂ ਉਦਣ ਦਾ ਨੰਬਰ ਦਿੱਤਾ ਵਾ ਤੇ ਤੇਰੇ ਕੋਲ ਕਿਤੇ ਫੋਨ ਨਹੀਂ ਲੱਗਾ ਮੈਨੂੰ।
ਮੈਂ ਫੋਨ ਲਾਉਣਾ ਸੀ, ਫਿਰ ਇਹ ਆ ਗਿਆ, ਇਹਦੇ ਨਾਲ ਰੁੱਝੀ ਰਹੀ, ਆਹ ਕਰ ਲਾ ਆਹ ਕਰ ਲਾ, ਚੋਲ ਮੋਲ ਮੇਰੇ ਪੁੱਤ ਦੇ।
ਹਾਂ ਨਹੀਂ ਨਹੀਂ ਤੇ ਤੂੰ ਮੈਨੂੰ ਥੋੜਾ ਜਿਹਾ ਦੱਸਿਆ ਕਰ, ਤੈਨੂੰ ਮੈਂ ਸਮਝਾ ਦਿਆ ਕਰੂੰਗੀ। ਇਹ ਕਿਤੇ ਸੱਪ ਵਾਂਗੂ ਡੰਗ ਮਾਰਦੀ, ਕਿਤੇ ਬਚ ਕੇ ਰਹੀਂ, ਆਪਣਾ ਡੰਗ ਥੋੜਾ ਜਿਹਾ ਤਾਂ ਰੱਖਿਆ ਕਰ।
ਚਲੋ ਬਹਿ ਜਾਓ, ਮੈਂ ਚਾਹ ਬਣਾਵਾਂ।
ਨਹੀਂ ਚਾਹ ਕੀ ਪੀਣੀ ਆ ਹੁਣ, ਉਹਨਾਂ ਲਾਗੇ ਮੈਂ ਘੜੀ ਬਹਿ ਲਾਂ। ਤੈਨੂੰ ਮੈਂ ਕਹਿੰਦੀ ਵੀ ਹੌਸਲੇ ਦੇ ਨਾਲ ਤਗੜੀ ਹੋ ਕੇ ਰਹੋ, ਚੰਗਾ? ਭਾਵੇਂ ਦੂਜਾ ਵੀ ਭਤੀਆ ਲੈ ਆ ਜੇ ਹੈਗਾ ਤੇ ਆਂਢ ਗੁਆਂਢ ਦਾ, ਇਹ ਮੈਂ ਤੈਨੂੰ ਦੱਸ ਦਿੰਦੀ ਓ। ਸੁਣ ਚੰਗਾ, ਇਹ ਮੇਰੀਆਂ ਗੱਲਾਂ ਪੱਲੇ ਬੰਨ ਕੇ ਰੱਖੀ।
ਚੰਗਾ ਚੰਗਾ ਠੀਕ ਆ ਠੀਕ
ਆਹੋ ਚੱਲ ਚੰਗਾ ਪੁੱਤ, ਰੋਈ ਦਾ ਨਹੀਂ ਹੁੰਦਾ, ਖੇਡੀ ਦਾ ਹੁੰਦਾ ਵਾ, ਚੰਗਾ ਨਹੀਂ?
ਚੰਗਾ ਠੀਕ ਆ।
ਫੇਰ ਆਉਂਗੀ ਮੈਂ।
ਹਾਏ ਕਿੰਨੀ ਚੰਗੀ ਆਂਟੀ ਆ, ਕਿੰਨੀ ਹਾਂ ਮੇਰੇ ਪੱਖ ਦੀ ਗੱਲ ਕਰਦੀ ਆ। ਚੱਲ ਕੋਈ ਨਹੀਂ, ਲੋੜ ਪੈਣ ਤੇ ਇਹਨੂੰ ਫੋਨ ਲਾ ਲਿਆ ਕਰੂੰਗੀ। ਚੱਲ ਬੰਦਾ ਥੋੜ੍ਹੀ ਬਹੁਤੀ ਮੱਤ ਹੀ ਦੇ ਜਾਂਦਾ ਵਾ, ਨਾਲੇ ਇਹਦੇ ਕੰਨ ਖਿੱਚ ਜੂਗੀ ਜਾਂਦੀ ਜਾਂਦੀ। ਚੱਲ।
ਅੰਦਰ ਕੀ ਕਰ ਆਈ ਆ?
ਹਾਂ ਬੈਠੀ ਆ।
ਬੈਠੀ ਆ, ਕੀ ਕਰਨ ਡਈ ਸੀ ਅੰਦਰ?
ਹਾਏ ਹਾਏ ਨਹੀਂ ਉਹ ਤੇ ਕਿਤੇ ਭਤੀਆ ਹੀ ਲਿਆਂਦਾ। ਹਾਂ ਉਹੋ ਹੀ ਲੈ ਕੇ ਬੈਠੀ ਭਤੀਆ ਜਿਹੜਾ ਲਿਆਂਦਾ ਹੀ ਐ ਡਈ ਹਿਲਾਉਣ ਕਦੀ ਉਹਨੂੰ। ਨਹੀਂ ਹਾਏ ਹਾਏ ਤੇਰੇ ਉਹਦੇ ਤੇਰੇ ਪੋਤੇ ਨਾਲ ਤੇ ਲੱਗਦਾ ਵਿਦਕਰਾ ਕਰਨਾ ਇਹਨੇ ਪੂਰਾ ਹੀ।
ਲੈ ਤੂੰ ਵੀ ਆਨੀ ਸੀ ਕੋਈ ਨੀ ਲੈ ਆਉਂਦੇ, ਜੋ ਬਣਾ ਨੇ ਲਾਗੋਂ ਹੱਥ ਫੜੱਤੀ ਪਾਇਆ ਕਰਨਾ, ਆਹ ਕੋ ਹੋਣਾ ਹੀ ਆ।
ਹਾਏ ਹਾਏ ਨੇ ਹਾਏ ਹਾਏ ਨਹੀਂ ਮੈਂ ਤੇ ਆਖਿਆ ਸੀ ਵੀ ਚੱਲ ਲੈ ਆਊਗੀ ਤਾਂ ਕੋਈ ਕੰਮ ਕਰਾਇਆ ਕਰੇ ਤੂੰ, ਤੇ ਉਹ ਤੇ ਉਲਟੀ ਹੋ ਗਿਆ ਕੁੜੇ ਸਾਰਾ ਕੁਛ।
ਵੇਖ ਲਿਆ ਨਾ। ਕੋਈ ਨੀ, ਉਹ ਹੁਣ ਪਤਾ ਨੀ ਕਿੱਥੇ ਗਿਆ ਈ ਉਹ, ਅਜੇ ਦਾਖਲ ਦੂਖਲ ਨੀ ਕਰਾਇਆ।
ਹਾਂ ਅੱਛਾ ਜਦ ਨਹੀਂ ਅਜੇ
ਉਹ ਮੈਨੂੰ ਲੱਗਦਾ ਪੈਸੇ ਪੁੱਛਣ ਕਿਤੇ ਗਿਆ ਈ ਸਵੇਰ। ਨਹੀਂ ਅਜੇ ਨੀ ਪਾਇਆ।
ਨਹੀਂ ਤੋਰਦੇ ਪਿੱਛੇ ਚੁੱਪ ਕਰਕੇ। ਆਹ ਤੇ ਆਂਦੇ ਹੁੰਦੇ ਆ ਵੀ ਹੁਣ ਤੇ ਮਾੜੀ ਮੋਟੀ ਲੜਾਈ ਪਈ ਆ, ਮੁੜ ਕੇ ਨਿੱਤ ਦਾ ਕਲਾ ਰਹਿਣਾ ਹੀ ਆ ਤੁਹਾਡੇ ਘਰ, ਫੇਰ ਨਾ ਕਹੀ
ਅਜੇ ਪੁ- ਅਜੇ ਪੁੱਛਦਾ ਪੁੱਛਦਾ ਹੀ ਫਿਰਨ ਡਿਆ ਵਾ ਕਿਸੇ ਵੱਡੇ ਕਿਸੇ ਵੱਡੇ ਸਕੂਲ ਚ ਪਾਉਣਾ ਹੀ ਇਹਨਾਂ।
ਰਹਿਣ ਦੇ ਫਿਰ ਉਹਨੂੰ ਕਹ ਗੱਲ। ਅੱਛਾ ਇਹੋ ਜਿਹੀ ਤਿਆਰੀ ਕੀਤੀ ਆ।
ਆਹੋ ਸਵੇਰ ਤੱਕ ਵੜਿਆ ਕਦੋਂ ਵਾ?
ਹਾਏ ਹਾਏ ਨੀ ਇੰਨੀ ਚਲਾਕ ਚੁਸਤ ਤੈਨੂੰ ਤੇ ਬੁੰਨੀ ਕਰ ਛੜਿਆ ਇਹਨੇ। ਹੈਂ
ਤੇ ਜਿੱਦਣ ਕਿ ਮੈਂ ਪਾਲ ਮੈਂ ਤੂੰ ਤਾਂ ਮੈਨੂੰ ਉੱਥੇ ਬਾਹਰੇ ਨਹੀਂ ਆਉਣ ਦਿੰਦੀ।
ਨਹੀਂ ਮੈਂ ਤੇ ਆਖਿਆ ਸੀ ਚੱਲ ਆਪਣਾ ਸੌ ਕੰਮ ਕਰਨਗੇ ਕਿ ਤੂੰ ਲਾਗੋਂ ਉੱਥੇ ਨਾਲ ਖੜੇਂਗੀ, ਕੋਈ ਲਿ- ਲਿਆਏਂਗੀ ਸੌਦਾ ਲਿਆਏਂਗੀ ਇਹਦੇ ਸਿਰ ਤੇ ਚਕਾ ਕੇ।
ਹੈਂ
ਮੈਨੂੰ ਕੀ ਪਤਾ ਸੀ ਵੀ ਇਹੋ ਜਿਹੇ ਹੋ ਜਾਣੇ ਆ। ਉਹ ਤਾਂ ਗੋਦੀਆਂ 'ਚ ਲੈ ਕੇ ਮਾਰ ਬੈਠੀ ਆ।
ਆਹੋ, ਆਪਣੇ ਮੁੰਡੇ ਦਾ ਥੋੜਾ ਵਾ ਇਹਦਾ ਤੇ ਆਪਣੇ ਮੁੰਡੇ ਵੱਲ ਕਿਤੇ ਧਿਆਨ ਹੀ ਨਹੀਂ, ਮੋਹ ਹੀ ਨਹੀਂ ਪਾਉਂਦੀ ਉਹ ਚ।
ਐਡੀ ਕਿਤੇ ਚੰਦਰਾਣੀ ਕਿਤੇ। ਜਾ ਨੀ ਕਿਤੇ ਇਸ ਗੱਲੋਂ ਮੇਰੀ ਨਾ ਹੋਈ ਆ, ਪੁੱਛ ਕੇ ਕਿਤੇ ਉਹਨੇ ਸਾਰੇ ਕੰਮ ਕਰਨੇ, ਉਧਰ ਜਾ ਜਿੱਧਰ ਮਰਜ਼ੀ ਜਾ, ਪੁੱਛਣਾ ਮੈਨੂੰ।
ਹੈਂ, ਜੇ ਮੈਂ ਨੂੰ ਜਾਣੀ ਤੇ ਝੱਗਾ ਜਾ ਫੜ ਲੈਂਦਾ, ਦਾਦੀ ਕਿੱਧਰ ਨੂੰ ਚੱਲੀ ਮੈਨੂੰ ਵੀ ਲੈ ਜਾ। ਜੇ ਮੈਂ ਨੂੰ ਜਾਣੀ ਤੇ ਇਹਨੂੰ ਤੁਰ ਪੈਂਦਾ, ਇਹਦੇ ਲਾਗੇ ਤੇ ਜਾਂਦਾ ਹੀ ਨੀ ਗਾ ਉਹ, ਉਹਨੂੰ ਲਈ ਫਿਰਦੀ ਆ।
ਨਹੀਂ ਉਹਦਾ ਤੇ ਤੇ ਪਿਛਲਿਆਂ ਚ ਵਾ,
ਹਾਂ, ਉਹਦੇ ਮਗਰ ਮਗਰ ਤੁਰਿਆ ਫਿਰੂਗਾ ਸਾਰਾ ਟੱਬਰ ਹੀ ਇਹ ਦੋਵੇਂ ਹੀ।
ਕੱਖ ਨਹੀਂ ਹਾਲ ਹੁੰਦਾ। ਤੇਰੀ ਨਾ ਤੇ ਜਣੀ ਨਾ ਅਫਲਾ ਤੂੰ ਨਹੀਂ ਆਦਾ, ਪਿਛਲੇ ਨਾਲ ਜ਼ਿਆਦਾ ਕਰਦੀ ਓ।
ਹਾਂ
ਮੈਨੂੰ ਤਾਂ ਲੱਗਦਾ ਵਾ ਵੀ ਪਤਾ ਨਹੀਂ ਹੁਣ ਇਹਨੇ ਲੋਲੜੇ ਪੋਲੜੇ ਕਿਹੜੇ ਕਰਨੇ ਅਜੇ ਵੀ ਹੈ ਨਹੀਂ ਉਹਦਾ ਤੇ ਕਿਤੇ ਭਤੀਜਾ ਕੀ ਲੈਣ ਤੱਕ ਖਡਾਉਣੇ ਨੂੰ ਬੂੜ ਜਰਾਬਾਂ ਪਾ ਕੇ ਬੈਠੀ ਕੋਟੀ ਨਾ, ਤੇਰੇ ਵਾਲਾ ਤੇ ਉਹਦਾ ਲੱਲੂ ਬੱਲੂ ਤੁਰਿਆ ਫਿਰਨ ਡਿਆ ਵਾ ਨੰਗਾ ਹੀ।
ਹਾਂ, ਤੈਨੂੰ ਤਾਂ ਮੈਂ ਆਖਣ ਡਈ ਵੀ ਵੇਖ ਤੇ ਸਹੀ ਕਿੱਦਾਂ ਤੁਨ ਪਤੋਨ ਉਹਨੇ ਕੀਤੀ ਆ, ਤੇ ਉਹਨੂੰ ਉਹਦੇ ਵੱਲ ਧਿਆਨ ਹੀ ਨੀਗਾ। ਉਹਨੂੰ ਚੱਪਲਾਂ ਜਿਹੀਆਂ ਪਾਈਆਂ, ਸੁਥਣੀ ਜੀ ਵੇਖ ਕਿਹੜੀ ਪਾਈ ਉਹਨੂੰ ਪਹਿਲਾਂ, ਪਾਟੀ ਜੀ ਮਾੜੀ ਜੀ।
ਤੇ ਤੂੰ ਪਾ ਦੇ, ਤੂੰ ਬਿਮਾਰ ਕਰਨਾ ਵਾ।
ਮੈਂ ਕੀ ਕਰਾਂ, ਖਸਮਾਂ ਨੂੰ ਖਾਣ ਜਾ ਕੇ ਉਹਨੂੰ ਹੁੰਦੀ ਨਾ ਲਾਗੋਂ ਦੀ ਆਨੂੰ ਚੱਲ ਜਾਂਦੀ, ਜੱਫੀ ਚ ਲੈ ਕੇ ਆਨੂੰ ਚੱਲ ਜਾਂਦੀ।
ਤੇ ਪੈਸੇ ਕਿਹਦੇ ਲੱਗਣੇ ਤੇਰੇ?
ਗੋਬਿੰਦਪਾਲ ਗੋਬਿੰਦਪਾਲ ਰਾਤ ਵੀ ਦੁੱਧ, ਦਿਨੇ ਵੀ ਦੁੱਧ, ਰਾਤ ਦੁਪਹਿਰੇ ਵੀ ਦੁੱਧ।
ਹੂੰ
ਇਹਨੇ ਦੁੱਧ ਦੇ ਦੇ ਹੀ ਬਿਮਾਰ ਕਰ ਦੇਣਾ ਵਾ, ਜਿੱਦਾਂ ਕੋ ਵੇਖਿਆ ਨਹੀਂ ਹੁੰਦਾ।
ਹਾਏ ਏਦਾਂ ਕਰਦੀ ਆ?
ਮੈਂ ਨਹੀਂ ਪੇਦਾ ਹੀ
ਤੇ ਫਿਰ ਪੈਸੇ ਤੇ ਤੇਰੇ ਲੱਗਣੇ।
ਮੇਰੇ ਕਾਹਦੇ ਲੱਗਣੇ, ਉਹ ਮਾਊ ਜਿਹਾ ਲੱਗ ਜਾਂਦਾ ਮਗਰ, ਉਹਨੇ ਲਾਉਣੇ ਹੀ ਆ।
ਅੱਛਾ,
ਆਹੋ, ਉਹ ਮੇਰੀ ਮੰਨਦਾ ਹੀ ਨਹੀਂ।
ਤੇ ਤੇਰੀ ਕਿਉਂ ਨਹੀਂ ਮੰਨਦਾ? ਐਡੀ ਤੇ ਜਲਾਕ ਚੋਂ ਤੇ ਤੇਰੀ ਭਲਾ ਕਿਉਂ ਨਾ ਮੰਨਦਾ ਹੋਊਗਾ?
ਆਹੋ, ਪਤਾ ਨਹੀਂ ਕੀ ਕੀ ਭਿੱਤੀਆਂ ਪੜਾ ਦਿੰਦੀ ਆ।
ਸਾਡੇ ਤੇ ਪੁੱਤ ਮੰਨਦੇ ਸਾਡੀ।
ਪਾਣਾ ਮੇਰਾ ਨਹੀਂ ਮੰਨਦਾ, ਉਹ ਆਖਦਾ ਮਾਤਾ ਤੂੰ ਏਦਾਂ ਨਾ ਕਰਿਆ ਕਰ, ਐ ਨਾ ਕਰਿਆ ਕਰ, ਜੇ ਨਾ ਕਰਿਆ ਕਰ, ਇੱਥੇ ਏਦਾਂ ਹੋਣਾ।
ਅੱਛਾ ਤੇ ਮੇਰੀ ਗੱਲ ਸੁਣ, ਬਹੁਤਾ ਨਾ ਸਿਰ ਤੇ ਨਾ ਚੜਾ ਕੇ ਰੱਖੀ, ਲੈ ਤੇ ਆਂਦਾ ਹੀ ਆ ਤੇ ਹੁਣ ਨਿਆਣਿਆਂ ਤੇ ਲੜਨਾ ਵਾ, ਤੇ ਹੁਣ ਤੂੰ ਇਹ ਆਪਣਾ ਨਾ ਪੂਰਾ ਟੋਰ ਚ ਰਹਿਣਾ ਹੀ ਆ।
ਨਹੀਂ ਰਹਿਣੀ ਤੇ ਮੈਂ ਏਦਾਂ ਹੀ ਆ, ਮੈਂ ਰੱਖਦੀ ਤੇ ਇਹਨੂੰ ਦਬਲ ਕੇ ਹੀ ਆ।
ਆਹੋ, ਇਹੋ ਜਿਹਾ ਨਾ ਕਰੀ ਵੀ ਜਾਂ ਲੱਲੋ ਪਾਪਾ ਲੱਲੋ ਪਾਪਾ ਕਰਦੀ ਰਹੀ ਤੇ।
ਆਹੋ, ਨਹੀਂ ਨਹੀਂ, ਇੱਥੋਂ ਤੱਕ ਨੌਬਤ ਨਹੀਂ ਆਊਗੀ।
ਹਾਂ ਬਸ ਮੈਂ ਤੇ ਤੈਨੂੰ ਅਜੇ ਵੀ ਕਹਿੰਨੀ ਆ ਵੀ ਜਿੱਥੋਂ ਤੱਕ ਜ਼ੋਰ ਲੱਗਦਾ ਨਾ ਘਲਾ ਦੇ, ਪੜਨੇ ਤੇ ਨਹੀਂ ਨਾ ਪਾਇਆ।
ਹਾਂ, ਨਹੀਂ ਅਜੇ ਨਹੀਂ, ਅਜੇ ਪਤਾ ਕਰਦਾ ਫਿਰਦਾ, ਸਵੇਰ ਦਾ ਗਿਆ ਈ ਉਹ, ਕਿਤੇ ਵੱਡੇ ਸਕੂਲਾਂ 'ਚ ਕਰਦਾ ਫਿਰਦਾ ਪਤਾ।
ਅੱਛਾ ਅੱਛਾ, ਵੱਡੇ ਸਕੂਲਾਂ 'ਚ ਹੀ ਕਿਉਂ ਜੱਜ ਲਵਾਉਣਾ ਵਾ?
ਆਹੋ ਆਹੋ, ਇਹਨੂੰ ਭਾਵੇਂ ਉੱਥੇ ਸਰਕਾਰੀ ਪਾ ਦੇ।
ਨਹੀਂ ਇਹ ਵੀ ਤੇਰੀ ਗੱਲ ਠੀਕ, ਜਿੱਦਾਂ ਦੇ ਮੁੰਡੇ ਦੇ ਲੱਛਣ ਦਿਖਣ ਡਏ ਆ ਤਾਂ ਭਾਵੇਂ ਸਰਕਾਰੀ ਪਾ ਦੇ।
ਆਹ ਆਹੋ, ਉਹਨੂੰ ਪੜਾਉਣਾ ਵਾ ਨਾ, ਹੈਲਪ ਕਰਨੀ ਸਾਡੀ।
ਆਹੋ ਜੱਜ ਲਵਾਉਣਾ ਨੂੰ।
ਹਾਂ,
ਚੱਲ ਚੰਗਾ, ਮੇਰੀ ਗੱਲ ਤੇ ਹੁਣ ਗੌਰ ਕਰੀ, ਮੈਂ ਫੇਰ ਆਉਂਗੀ ਕਿਸੇ ਦਿਨ।
ਚਲੋ ਕੋਈ ਨੀ।
ਆਹੋ, ਇਹ ਨਾ ਹੋਵੇ ਵੀ ਤੂੰ ਥੱਲੇ ਲੱਗ ਕੇ ਰਵੇਂ, ਮੇਰੇ ਵੱਲ ਵੇਖ ਲਾ, ਕੋਈ ਪਰਵਾਹ ਨਹੀਂ ਆ।
ਨਹੀਂ
ਨਾ ਉਹ ਕਿਤੇ ਆਖਾਂ ਮੰਨਦੀ ਆ, ਜਿੱਥੇ ਕਵਾਂ ਉੱਥੇ ਖਲੋਂਦੀ, ਜਿੱਥੇ ਖਲੋ ਖਲਾਰਾ ਉੱਥੇ ਖਲੋ ਜਾਂਦੀ ਆ।
ਕੋਈ ਨੀ ਗੋਬਿੰਦਪਾਲ, ਮੈਂ ਥੱਲੇ ਨਹੀਂ ਲੱਗਣ ਵਾਲੀ।
ਤਕੜੀ ਹੋ ਕੇ ਰਹਿ ਤਕੜੀ, ਹਾਂ ਤਕੜੀ ਹੋ ਕੇ ਰਵੀਂ।
ਗੱਲ ਤੇ ਗੋਬਿੰਦਪਾਲ ਦੀ ਵੀ ਠੀਕ ਵਾ, ਰੋਜ਼ ਰੋਜ਼ ਬੁਰੀ ਬਣਨ ਨਾਲੋਂ ਇੱਕੇ ਦਿਨ ਹੀ ਬਣ ਜਾਂਦੇ ਆ।
ਜੀ ਜਿੱਦਣ ਦਾ ਗੌਰਵ ਘਰੋਂ ਗਿਆ ਨਾ, ਮੈਨੂੰ ਤਾਂ ਘਰ ਹੀ ਵੱਢ ਖਾਣ ਨੂੰ ਆਉਣ ਡਿਆ। ਅੰਦਰ ਬਾਹਰ ਤੁਰੀ ਫਿਰਦੀ ਦੇ ਘੇਰ ਜਿਹੀ ਪੈਂਦੀ ਆ। ਨਾ ਤੇ ਕਿਸੇ ਕੰਮ 'ਚ ਮਨ ਲੱਗਣ ਡਿਆ ਤੇ ਨਾ ਜੀਅ ਲੱਗਣ ਡਿਆ। ਰਾਤੀ ਵੀ ਕਿੰਨੀ ਰਾਤ ਤੱਕ ਜਾਗਦੀ ਰਹੀ। ਠੰਡ ਹੋ ਗਈ ਆ। ਘੁੱਟ ਘੁੱਟ ਨਾਲ ਲਾ ਕੇ ਸੌਂਈਦਾ ਨਿਆਣੇ ਨੂੰ।
ਕਈ ਵਿਚਾਰਾਂ ਢਿੱਡ 'ਚ ਆਉਣ ਡਈਆਂ।
ਕੁੜੀਏ ਮੇਰੀ ਗੱਲ ਸੁਣ, ਮੁੰਡੇ ਦੀ ਜ਼ਿੰਦਗੀ ਬਣ ਜੂਗੀ। ਉਹਨੇ ਉਹਨੂੰ ਦੁਪਰਾਰਾ ਨਹੀਂ, ਉਹਨੂੰ ਤੇਰੇ ਤੋਂ ਵੱਧ ਪਿਆਰਾ ਜਿਹਨੇ ਖੜਿਆ ਸਿਰ ਚੁੱਕ ਕੇ।
ਉਹ ਗੱਲ ਤੇ ਤੁਹਾਡੀ ਠੀਕ ਵਾ।
ਹੈਂ, ਇਹ ਕਿੱਦਾਂ ਮੂੰਹ ਚੱਟਦੀ ਸੀ, ਕਿੱਦਾਂ ਉਹਦੇ ਨਾਲ ਕਰਦੀ ਸੀ ਉਹ ਕੁੜੀ।
ਉਹ ਬੀਜੀ ਮੈਂ ਉਹ ਗੱਲ ਨਹੀਂ ਕਹਿਣ ਡਈ, ਉਹਨੂੰ ਦੁੱਖ ਆਉਂਦਾ ਤਾਂ ਹੀ ਖੜਿਆ ਉਹਨੇ, ਭਲੇ ਵਾਸਤੇ ਹੀ ਖੜਿਆ ਵਾ, ਪਰ ਛੱਡਣਾ ਬੜਾ ਔਖਾ ਵਾ।
ਜੇ ਪ-
ਆਂਢ ਗੁਆਂਢ ਨੇ ਕਹਿਣਾ ਵਾ ਇੱਕ ਜੀਅ ਹੀ ਘਰ ਦੇ ਵਿੱਚ ਤੇ ਉਹ ਵੀ ਘਰੋਂ ਕੱਢਤਾ।
ਪੁੱਤ ਫਿਰ ਕੀ ਕਰੀਏ, ਗਰੀਬੀ ਨੇ ਸਾਨੂੰ ਪੜ੍ਹਾਉਣ ਨਹੀਂ ਦਿੱਤਾ, ਕੀ ਕਰਾਂ? ਜੇ ਗਰੀਬੀ ਨਾ ਪੈਂਦੀ ਅਸੀਂ ਕਦੇ ਸੋਹਣੇ ਸਕੂਲ ਪਾਉਂਦੇ, ਕਿਤੇ ਸਾਡਾ ਪੁੱਤ ਸਾਡੇ ਕੋਲ ਰਹਿੰਦਾ ਤੇ ਜੋ ਤੇਰਾ ਜੀ ਕਰਦਾ ਜਾ ਕੇ ਤੂੰ ਮਿਲਿਆ।
ਉਹੀ ਤਾਂ ਮੈਂ ਸੋਚਣ ਡਈ ਸੀ ਵੀ ਮੈਂ ਕੱਲ੍ਹ ਨੂੰ ਜਾ ਕੇ ਹੋਈ ਨਾ ਆਵਾਂ।
ਹੋਇਆ ਹੋਇਆ ਤੂੰ ਜੀ ਤੇ ਮੇਰਾ ਵੀ ਬੜਾ ਕਰਦਾ।
ਚੱਲ ਕੋਈ ਗੱਲ ਨਹੀਂ, ਜਿੱਦਣ ਸ਼ਨੀ ਐਤਵਾਰ ਹੋਊਗਾ ਦੀਦੀ ਨੂੰ ਕਹੂੰਗੀ ਆਣ ਕੇ ਮਿਲਾ ਜੇ ਤੁਹਾਨੂੰ ਵੀ।
ਹਾਂ
ਪਰ ਮੇਰਾ ਜ਼ਿਆਦਾ ਹੀ ਮਨ ਉਦਾਸ ਹੋਇਆ, ਮੈਂ ਕੱਲ੍ਹ ਨੂੰ ਜਾ ਕੇ ਇੱਕ ਵਾਰੀ ਮਿਲ ਆਉਣੀ ਆ।
ਠੀਕ ਆ, ਅਰਦਾਸ ਨਹੀਂ ਕਰਨਾ, ਜਾ ਕੇ ਤੇ ਮੁੰਡੇ ਨੂੰ ਮਿਲਿਆ।
ਠੀਕ ਆ,
ਹਾਂ, ਉਹ ਧੀਆਂ ਪੁੱਤ ਤੇ ਮੇਰੇ ਹੀ ਆ, ਤੇ ਕਿਤੇ ਵੱਟੀ ਨਹੀਂ ਮੁੰਡੇ ਨੇ ਵਾਹੀ ਵੀ ਪਿੱਛੇ ਕਿੱਦਾਂ ਰਹਿੰਦੇ ਕਿੱਦਾਂ ਬਹਿੰਦੇ ਆ। ਪਰ ਉਹਦੇ ਵਾਸਤੇ, ਗੋਪੀ ਵਾਸਤੇ ਬਹੁਤ ਮਾੜੀ, ਮੇਰੇ ਪੁੱਤ ਵਾਸਤੇ। ਬੁੱਢੀ ਦੇ ਮਗਰ ਲੱਗ ਗਿਆ। ਚਲੋ ਪੁੱਤ ਕਿਤੇ ਪਛਤਾਏਗਾ, ਭੈਣ ਭਰਾਵਾਂ ਦੀ ਜ਼ਰੂਰ ਲੋੜ ਹੁੰਦੀ ਆ, ਪਛਤਾਏਗਾ।
ਚਲੋ ਕੋਈ ਨਹੀਂ ਬੀਜੀ, ਸੋਚ ਹੀ ਹੈ ਨਾ ਆਪੋ ਆਪਣੀ। ਜਿੱਥੇ ਭੈਣ ਭਰਾਵਾਂ ਨੇ ਖੜੇ ਹੋ ਜਾਣਾ ਵਾ ਉੱਥੇ ਪੈਸੇ ਨੇ ਥੋੜ੍ਹਾ ਹੋ ਜਾਣਾ। ਪੈਸੇ ਤੇ ਹੱਥਾਂ ਦੀ ਮੈਲ ਆ।
ਤਫਾਕ ਨਾਲ ਰਹਿਣਗੇ ਤੇ ਇੱਕ ਮੁੱਠੇ ਰਹਿਣਗੇ, ਸਭ ਕੁਝ ਬਣਾਉਣਗੇ, ਰਹਿ ਨਾਲ ਚੱਲਿਆ ਕਰਨਗੇ।
ਉਹੀ ਤੇ ਪੈਸੇ ਤੇ ਪੈਸੇ ਤੇ ਹੱਥਾਂ ਦੀ ਮੈਲ ਆਉਂਦੇ ਜਾਂਦੇ ਰਹਿਣੇ ਆ, ਪਰ ਭੈਣ ਭਰਾ ਲੱਖੀ ਨਾ ਹਜ਼ਾਰੀ। ਚਾਰ ਭੈਣ ਭਰਾਵਾਂ 'ਚ ਹੀ ਖਲੋਤਾ ਬੰਦਾ ਸੋਹਣਾ ਲੱਗਦਾ ਵਾ।
ਵੱਡਾ ਭਰਾ ਮਾੜਾ ਤਾਂ ਨਹੀਂ ਸੀਗਾ, ਪਰ ਗੋਪੀ ਨੇ ਧੋਖਾ ਦਿੱਤਾ।
ਬੜਾ ਹੀ ਸਾਥ ਦਿੱਤਾ ਬੀਜੀ।
ਹਾਂ ਹਾਂ
ਮੇਰੀ ਗੱਲ ਸੁਣੋ, ਤੁਹਾਨੂੰ ਚੇਤਾ ਵਾ ਪਹਿਲਾਂ ਪਹਿਲਾਂ ਜਦੋਂ ਇਹਨਾਂ ਦੀ ਪੜ੍ਹਾਈ ਦੇ ਮਸਲੇ ਸੀ ਤੇ ਕਿੰਨੇ ਔਖੇ ਦਿਨ ਕੱਟੇ ਅਸੀਂ, ਹੈਂ।
ਹਾਂ, ਬੜੇ
ਅੱਧਾ ਕਿੱਲੋ ਦੁੱਧ ਘਰ ਚਾਹ ਲਈ ਰੱਖਦੇ ਹੁੰਦੇ ਆ ਤੇ ਸਾਰਾ ਵੇਚਣਾ ਵੀ ਉਹਨਾਂ ਦੀਆਂ ਫੀਸਾਂ ਤਰ ਜਾਣ, ਤੇ ਮਿੱਟੀ ਨਾਲ ਮਿੱਟੀ ਹੋਏ ਰਹੇ ਸਾਰੀ ਉਮਰ।
ਫੀਸਾਂ ਤਰ ਜਾਣ
ਪਤਾ ਨਹੀਂ ਕਿਉਂ ਨਹੀਂ ਬੰਦਾ ਇੰਨੀ ਛੇਤੀ ਕਿੱਦਾਂ ਅੱਖਾਂ ਬਦਲ ਜਾਂਦੀਆਂ।
ਪਛਤਾ ਉਹ ਨਾ ਉਹ, ਚਲੋ ਕੋਈ ਗੱਲ ਨਹੀਂ।
ਕਹਿੰਦੇ ਆ ਦਿਮਾਗ ਤਾਂ ਸਿਆਣਪ ਉਹ ਹੁੰਦੀ ਆ ਕਿ ਬੰਦੇ ਨੂੰ ਆਪਣਾ ਪਿਛੋਕੜ ਨਹੀਂ ਕਦੀ ਭੁੱਲਣਾ ਚਾਹੀਦਾ।
ਹਾਂ ਹਾਂ, ਆਂਹਦਾ ਮੰਗਣੇ ਹੀ ਆ ਭਰਾ ਵੱਡੇ ਨੇ, ਹੋਰ ਕੀ ਕਿਹੜੇ ਪਿੱਛੇ ਹਟਿਆ ਉਹ।
ਜੇ ਸਾਥ ਦਿੰਦੇ ਤਾਂ ਸਾਡਾ ਵੀ ਘਰ ਬਾਰ ਚੱਜ ਦਾ ਹੋ ਜਾਣਾ ਸੀ। ਰਲ ਮਿਲ ਕੇ ਸਾਰੀ ਵਾਹੀ ਜੋਤੀ ਇੱਕ ਥਾਂ ਰਹਿੰਦੀ, ਸਾਰੀ ਕਮਾਈ ਇੱਕ ਥਾਂ ਰਹਿੰਦੀ।
ਭੈਣ ਮਾਂ ਪਿਓ ਜਾਈਆਂ ਹੁੰਦੀਆਂ ਭੈਣਾਂ, ਭੈਣਾਂ ਨੂੰ ਧੋਖਾ ਨਹੀਂ ਦੇਣਾ ਚਾਹੀਦਾ, ਭਾਵੇਂ ਭੈਣ ਕਿੱਦਾਂ ਦੀ ਵੀ ਹੋਵੇ।
ਹੂੰ। ਭੈਣ ਨੇ ਤੇ ਚਲੋ ਬਥੇਰਾ ਸਾਥ ਦਿੱਤਾ ਜਿੰਨੇ ਜੋਗੀ ਹੈਗੀ, ਦਿੰਦੀ ਵੀ ਰਹੀ ਆ ਪਹਿਲਾਂ ਵੀ ਤੇ ਹੁਣ ਵੀ ਦਿੱਤਾ ਵਾ। ਤੇ ਸਾਰੇ ਭੈਣ ਭਰਾ ਇਕੱਠੇ ਹੋਣ, ਰਲ ਮਿਲ ਕੇ ਚੱਲਣ ਤੇ ਮਾਂ ਪਿਓ ਦੀਆਂ ਵੀ ਆਂਦਰਾਂ ਜਿਹੜੀਆਂ ਠੰਡੀਆਂ ਰਹਿੰਦੀਆਂ।
ਕੋਈ ਠੰਡੀਆਂ ਰੱਖੇ ਤੇ ਫੇਰ ਹੀ ਆ।